ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸ਼ਾਮ ਦਾ ਟਾਈਮ ਆ, ਗਾਵਾਂ ਮਿਲਕਿੰਗ ਕਰਾ ਕੇ ਆ ਗਈਆਂ। ਟੀਐਮਆਰ ਇਹਨਾਂ ਦੀ ਅਜੇ ਬਣ ਰਹੀ ਆ। ਖੁਰਲੀਆਂ ਬਿਲਕੁਲ ਕਰਤੀਆਂ ਸਾਫ਼, ਕਿਉਂਕਿ ਇਹਨਾਂ ਦਿਨਾਂ ਵਿੱਚ ਜਿਹੜੀਆਂ ਖੁਰਲੀਆਂ ਵਾ ਉਹਨਾਂ ਨੂੰ ਬਿਲਕੁਲ ਸਾਫ਼ ਸੁਥਰਾ ਰੱਖਣਾ ਚਾਹੀਦਾ ਵਾ, ਬਿਲਕੁਲ ਵੀ ਉੱਲੀ ਜਿਹੜੀ ਆ ਉਹ ਨਾ ਹੋਵੇ। ਤੇ ਕਿਉਂਕਿ ਜਦੋਂ ਅਸੀਂ ਆਪਣੀਆਂ ਗਾਵਾਂ ਨੂੰ ਨਵ੍ਹਾਲਦੇ ਹਾਂ ਤੇ ਇਹਨਾਂ ਦੇ ਸ਼ਾਵਰ ਬਿਲਕੁਲ ਖੁਰਲੀਆਂ ਤੇ ਹੁੰਦੇ ਨੇ, ਤੇ ਜਿਹੜਾ ਸਾਡਾ ਪੱਠਾ ਆ ਜੋ ਅਸੀਂ ਵੰਡ ਦਿੰਦੇ ਆ ਤੇ ਨਮੀ ਕਾਰਨ ਉਹਨਾਂ ਵਿੱਚ ਉੱਲੀ, ਫੰਗਸ ਵਗੈਰਾ ਹੋ ਜਾਂਦੀ ਆ, ਜਿਹਦੇ ਕਰਕੇ ਸਾਡੇ ਪਸ਼ੂ ਜਿਹੜੇ ਆ ਉਹ ਬਿਮਾਰ ਵੀ ਹੋ ਸਕਦੇ ਨੇ, ਉਹਨਾਂ ਦੇ ਪੇਟ 'ਚ ਖਰਾਬੀ ਵੀ ਆ ਸਕਦੀ ਆ, ਮਸਟਾਈਟਸ ਵਗੈਰਾ ਦੀ ਵੀ ਪ੍ਰੋਬਲਮ ਆਉਂਦੀ ਆ। ਤੇ ਇਸ ਲਈ ਜਿਹੜੀਆਂ ਵਾ ਖੁਰਲੀਆਂ ਹਫਤੇ ਦੇ ਵਿੱਚ ਦੋ ਵਾਰ ਤੇ ਜ਼ਰੂਰ ਹੀ ਵਾਸ਼ ਕਰਨੀਆਂ ਵਾ ਆਪਾਂ, ਤਾਂ ਕਿ ਜਿਹੜੀਆਂ ਗਾਵਾਂ ਵਾ ਇਹਨਾਂ ਪੇਟ ਦੀਆਂ ਇਨਫੈਕਸ਼ਨਾਂ ਤੋਂ ਤੇ ਅਡਰਸ ਦੀਆਂ ਇਨਫੈਕਸ਼ਨਾਂ ਤੋਂ ਬਚੀਆਂ ਰਹਿਣ। ਸੋ ਇਹ ਸੀਗਾ, ਇੱਕ ਮੈਨੂੰ ਕਮੈਂਟ ਆ ਰਿਹਾ ਸੀਗਾ ਕਿ ਜਿਹੜੇ ਤੁਹਾਡੇ ਅੱਧੀ ਮੋਟਰ ਦੇ ਪੱਖੇ ਲੱਗੇ ਹੋਏ ਨੇ ਉਹਨਾਂ ਬਾਰੇ ਦੱਸੋ। ਸੋ ਇਹ ਜਿਹੜੇ ਪੱਖੇ ਐ ਹੋ ਗਏ ਨੇ, ਵਧੀਆ ਚੱਲ ਰਹੇ ਨੇ ਔਰ ਇਹ ਲਾਈਟ weight ਨੇ। ਬਸ ਜਦੋਂ ਹਵਾ ਆਉਂਦੀ ਆ ਤੇ ਉਦੋਂ ਇਹ ਥੋੜੇ ਹਿਲਦੇ ਨੇ, ਕਿਉਂਕਿ ਲਾਈਟ weight ਨੇ, ਇਸ ਲਈ ਇਹਨਾਂ ਦੀ ਮੋਟਰ ਵੀ ਇੰਨੀ ਜ਼ਿਆਦਾ ਹੈਵੀ ਨਹੀਂ ਹੈਗੀ। ਹਵਾ ਇਹਨਾਂ ਦੀ ਬਹੁਤ ਵਧੀਆ ਵਾ। ਤੇ ਦੂਸਰਾ ਜਿਹੜਾ ਪੱਖਾ ਅਸੀਂ ਹੈਲੀਕਾਪਟਰ ਫੈਨ ਇੱਕ ਲਾਇਆ, ਇਹਦੀ ਹਵਾ ਦਾ ਫਲੋ ਵੀ ਬਹੁਤ ਵਧੀਆ। ਤੇ ਸਾਰੀਆਂ ਗਾਵਾਂ ਜਿਹੜੀਆਂ ਵਾ ਇੱਕ ਇਹਦੇ ਨੀਚੇ ਹੀ ਰਹਿਣਾ ਜ਼ਿਆਦਾ ਪਸੰਦ ਕਰਦੀਆਂ ਨੇ ਤੇ ਇੱਕ ਦੂਸਰੀ ਨੂੰ ਠਾਲ ਠਾਲ ਕੇ ਖੁਦ ਕਿਊਬੀਕਲਾਂ ਦੇ ਵਿੱਚ ਬਹਿੰਦੀਆਂ ਨੇ ਕਿ ਅਸੀਂ ਹੀ ਇੱਥੇ ਬੈਠਣਾ ਵਾ। ਤੇ ਤੁਸੀਂ ਵੇਖ ਸਕਦੇ ਹੋ ਇੱਧਰਲੀ ਸਾਈਡ ਤੇ ਵੀ ਬਹੁਤ ਘੱਟ ਨੇ ਤੇ ਅਗਲੀ ਸਾਈਡ ਤੇ ਵੀ ਬਹੁਤ ਘੱਟ ਨੇ, ਇੱਧਰ ਵੀ ਨਹੀਂ ਹੈਗੀਆਂ। ਤੇ ਇਹ ਪੱਖੇ ਦੇ ਨੀਚੇ ਹੀ ਜ਼ਿਆਦਾ ਰਹਿੰਦੀਆਂ ਨੇ। ਇਹ ਪੱਖਾ ਹੈ ਤੇ ਮਹਿੰਗਾ ਹੈ, ਲੇਕਿਨ ਇਹਦੀ ਹਵਾ ਦਾ ਫਲੋ ਬਹੁਤ ਵਧੀਆ ਔਰ ਪਸ਼ੂ ਇਹਦੀ ਹਵਾ 'ਚ ਰਹਿਣਾ ਜ਼ਿਆਦਾ ਪਸੰਦ ਕਰਦੇ ਨੇ। ਤੇ ਇਹਦੀ ਹਵਾ ਦਾ ਫਲੋ ਇੰਨਾ ਜ਼ਿਆਦਾ ਤੁਸੀਂ ਆਪ ਹੀ ਵੇਖ ਸਕਦੇ ਹੋ। ਤੇ ਇਹ ਵੀ ਪੱਖੇ ਜਿਹੜੇ ਨੇ ਵਧੀਆ ਕੰਮ ਕਰ ਰਹੇ ਨੇ ਤੇ ਵਧੀਆ ਜਿਹੜੀ ਹਵਾ ਵਾ ਉਹ ਦੇ ਰਹੇ ਨੇ। ਸਾਡੇ ਪੱਖੇ ਥ੍ਰੀ ਫੇਸ ਨੇ ਤੇ ਸਾਰੇ ਪੱਖੇ ਆਪਣਾ ਵਧੀਆ ਰੋਲ ਜਿਹੜਾ ਪਲੇ ਕਰਦੇ ਨੇ। ਸਾਰਿਆਂ ਦੀ ਜਿਹੜੀ ਹਵਾ ਵਾ ਵਧੀਆ ਵਾ, ਕਿਸੇ ਨੂੰ ਅਸੀਂ ਮਾੜਾ ਨਹੀਂ ਕਹਿ ਸਕਦੇ। ਬਟ ਜਿਹੜੇ ਲਾਈਟ weight ਨੇ ਇਹ ਹਵਾ ਦੇ ਵਿੱਚ ਝੂਲਦੇ ਨੇ, ਹਿਲਦੇ ਨੇ, ਕਿਉਂਕਿ ਇਹਨਾਂ ਨੂੰ ਸਿਰਫ ਜਿਹੜੀਆਂ ਵਾ ਸਪੋਰਟਸ ਜਿਹੜੀ ਦਿੱਤੀ ਹੋਈ ਆ ਸਿਰਫ ਇੱਕ ਕਲੱਚ ਵਾਇਰ ਦੀ ਆ, ਇਸ ਕਰਕੇ ਇਹ ਹਵਾ ਦੇ ਵਿੱਚ ਝੂਲਦੇ ਨੇ। ਪਰ ਇਸ ਪੱਖੇ ਨੂੰ ਹਵਾ ਦਾ ਵੀ ਕੋਈ ਨਿਗਾ ਹੈਗੀ ਪਰਵਾਹ, ਇਹਦੇ ਜਿਹੜੇ ਹਵਾ ਦੇ ਵਿੱਚ ਵੀ ਇਹ ਵਧੀਆ ਆਪਣਾ ਜਿਹੜਾ ਵਰਕ ਆ ਉਹ ਕਰਦਾ ਆ। ਤੇ ਬਾਕੀ ਜਿਹੜੇ ਪੱਖੇ ਆ ਅਗਰ ਹਨੇਰੀ ਵਗੈਰਾ ਆਵੇ ਤੇ ਇਹਨਾਂ ਨੂੰ ਬੰਦ ਕਰਨਾ ਪੈਂਦਾ। ਇੱਧਰ ਹੋ ਰਹੀ ਆ ਮਿਲਕਿੰਗ। ਇਹ ਸਾਰੀਆਂ ਗਾਵਾਂ ਜਿਹੜੀਆਂ ਵਾ ਕੋਲਡ ਏਰੀਏ ਵਿੱਚ ਹੀ ਖੜੀਆਂ ਨੇ।
ਇੱਧਰਲੀ ਸਾਈਡ ਜਿਹੜੀ ਟੀਐਮਆਰ ਉਹ ਰੈਡੀ ਹੋ ਰਹੀ ਆ। ਖੁਰਲੀਆਂ ਧੋ ਧਾ ਕੇ ਰੈਡੀ ਹੋ ਚੁੱਕੀਆਂ ਨੇ ਤੇ ਟੀਐਮਆਰ ਵੀ ਜਿਹੜੀ ਆ ਰੈਡੀ ਹੋ ਰਹੀ ਆ, ਮਿਕਸ ਹੋ ਰਿਹਾ ਪੱਠਾ ਸਾਰਾ ਇਹਨਾਂ ਦਾ। ਤੇ ਇਹ ਜਿਹੜੇ ਦੂਸਰੀ ਸ਼ੈੱਡ 'ਚ ਲੱਗੇ ਹੋਏ ਪੰਖੇ ਨੇ ਸਾਡੇ, ਇਹ ਵੈਂਸਨ ਕੰਪਨੀ ਦੇ ਆ ਔਰ ਇਹ ਥੋੜੇ weight ਵਿੱਚ ਭਾਰੇ ਨੇ, ਹੈਵੀ weight ਦੇ ਨੇ ਤੇ ਇਹ ਪੂਰੇ ਅਠਾਰਾਂ ਗਾਵਾਂ ਨੂੰ ਜਿਹੜੀ ਇਹਦੀ ਹਵਾ ਵਾ ਪਹੁੰਚਦੀ ਆ। ਜ਼ਿਆਦਾਤਰ ਇਸ ਅਸੀਂ ਜਿਹੜੇ ਪੱਖੇ ਆ ਸ਼ੈੱਡ ਦੇ ਸੈਂਟਰ ਵਿੱਚ ਲਗਾਏ ਨੇ ਤਾਂ ਕਿ ਖੁਰਲੀਆਂ ਤੇ ਵੀ ਤੇ ਬਾਹਰਲੇ ਕਿਊਬੀਕਲਾਂ ਤੇ ਵੀ ਜਿਹੜੀ ਇਹਦੀ ਹਵਾ ਵਾ ਉਹ ਆ ਸਕੇ। ਪਰ ਜ਼ਿਆਦਾਤਰ ਅਸੀਂ ਗਾਵਾਂ ਜਿਹੜੀਆਂ ਵਾ, ਜਗ੍ਹਾ ਅਠਾਰਾਂ ਦੀ ਹੁੰਦੀ ਆ ਪਰ ਰੱਖਦੇ ਅਸੀਂ ਚੌਦਾਂ ਪੰਦਰਾਂ ਹੀ ਆ, ਤਾਂ ਕਿ ਗਾਵਾਂ ਜਿਹੜੀਆਂ ਵਾ ਗਰਮੀ ਦੇ ਵਿੱਚ ਰਿਲੈਕਸ ਰਹਿਣ ਤੇ ਕਿਉਂਕਿ ਗਰਮੀ ਹੁੰਦੀ ਆ ਤੇ ਪਸ਼ੂਆਂ ਦੀ ਆਪਣੀ ਵੀ ਬਾਡੀ ਹੀਟ ਜਿਹੜੀ ਆ ਉਹ ਛੱਡਦੀਆਂ ਨੇ ਤੇ ਪਸ਼ੂ ਆਪਣੀ ਬਾਡੀ ਹੀਟ ਦੇ ਨਾਲ ਵੀ ਹੀਟ ਸਟ੍ਰੈਸ ਵਿੱਚ ਨਾ ਆਉਣ, ਇਸ ਲਈ ਅਸੀਂ ਅਠਾਰਾਂ ਨਹੀਂ ਸਿਰਫ ਚੌਦਾਂ ਗਾਵਾਂ ਹੀ ਇੱਕ ਪੈਨ ਵਿੱਚ ਪਾਉਂਦੇ ਆ। ਤੇ ਜਗ੍ਹਾ ਵੈਸੇ ਹਰ ਪੈਨ ਵਿੱਚ ਅਠਾਰਾਂ ਗਾਵਾਂ ਦੀ ਆ। ਸਰਦੀਆਂ ਵਿੱਚ ਸੋਲਾਂ ਗਾਵਾਂ ਪਾ ਦਿੰਦੇ ਆ ਪਰ ਗਰਮੀਆਂ ਵਿੱਚ ਚੌਦਾਂ ਤੋਂ ਪੰਦਰਾਂ, ਇਸ ਤੋਂ ਜ਼ਿਆਦਾ ਨਹੀਂ ਪਾਈਦੀਆਂ। ਮੈਟ ਬਾਰੇ ਵੀ ਮੈਂ ਤੁਹਾਨੂੰ ਦੱਸ ਦਿੰਦੀ ਆ। ਇਹ ਮੈਟ ਹੈਗੇ ਹਨੀਕੌਮ ਵਾਲੇ, ਸਪੈਸ਼ਲ ਅਸੀਂ ਆਪ ਤਿਆਰ ਕਰਵਾਏ ਸੀ ਜ਼ਿਆਦਾ ਰਬੜ ਪਵਾ ਕੇ ਤਾਂ ਕਿ ਇਹ ਨਰਮ ਰਹਿਣ, ਤੇ ਇਹ ਬਹੁਤ ਹੀ ਨਰਮ ਆ, ਗਾਵਾਂ ਕੰਫਰਟੇਬਲ ਰਹਿੰਦੀਆਂ ਨੇ ਇਹਦੇ ਉੱਤੇ। ਇਹਦੇ ਨੀਚੇ ਹਨੀਕੌਮ ਦੇ ਵਾਂਗੂ ਬਣਿਆ ਹੋਇਆ ਵਾ ਤੇ ਬਹੁਤ ਹੀ ਸੌਫਟ ਔਰ ਲਚਕੀਲਾ ਆ ਇਹ, ਤੁਸੀਂ ਵੇਖ ਸਕਦੇ ਹੋ। ਨਹੀਂ ਤੇ ਜਿਹੜੇ ਗੱਦੇ ਹਾਰਡ ਹੁੰਦੇ ਨੇ ਉਹ ਸੈਂਟਰ 'ਚੋਂ ਫਟ ਜਾਂਦੇ ਨੇ ਤੇ ਇਹ ਪ੍ਰੋਬਲਮ ਸਾਨੂੰ ਵੀ ਆਈ ਸੀ। ਹਾਰਡ ਗੱਦੇ ਜਿਹੜੇ ਸੀ ਉਹ ਸੈਂਟਰ 'ਚੋਂ ਫਟੇ ਸੀ, ਇਸੇ ਲਈ ਫਿਰ ਅਸੀਂ ਕੰਪਨੀ ਵਾਲੇ ਡੀਲਰ ਨੂੰ ਬੁਲਾ ਕੇ, ਗੱਦਿਆਂ ਵਾਲੇ ਨੂੰ, ਤੇ ਉਹਦੇ ਨਾਲ ਸਾਰੀ ਗੱਲਬਾਤ ਕਰਕੇ ਜ਼ਿਆਦਾ ਇਹਦੇ ਵਿੱਚ ਰਬੜ ਪਵਾ ਕੇ ਗੱਦੇ ਤਿਆਰ ਕਰਵਾਏ ਸੀ ਲੌਕਡ, ਕਿ ਸੈਂਟਰ ਵਿੱਚੋਂ ਫਟਣ ਨਹੀਂ ਤੇ ਗਾਵਾਂ ਜਿਹੜੀਆਂ ਵਾ ਉਹ ਵੀ ਪੂਰੀਆਂ ਕੰਫਰਟੇਬਲ ਰਹਿਣ। ਸੋ ਪੱਖੇ ਸਾਰੇ ਹੀ ਵਧੀਆ ਨੇ, ਕੋਈ ਵੀ ਪੱਖਾ ਮਾੜਾ ਨਹੀਂ ਆ। ਸ਼ਾਮ ਦਾ ਟਾਈਮ ਆ ਤੇ ਇੱਕ ਰਾਉਂਡ ਜਿਹੜੀ ਅਸੀਂ ਫਾਰਮ 'ਚ ਲਗਾਉਣ ਵਾਸਤੇ ਆਈ ਆ ਮੈਂ, ਤਾਂ ਕਿ ਸਾਨੂੰ ਪਤਾ ਚੱਲ ਜੇ ਤੇ ਇੱਕ ਇੱਕ ਜਿਹੜਾ ਪਸ਼ੂ ਆ ਉਹਦੇ ਤੇ ਨਜ਼ਰ ਵੱਜ ਜੇ ਕਿ ਸਾਡੇ ਪਸ਼ੂ ਠੀਕ ਠਾਕ ਨੇ, ਕੋਈ ਪ੍ਰੋਬਲਮ ਤੇ ਨਹੀਂ। ਔਰ ਨਾਲ ਹੀ ਮੋਟਰਾਂ ਸਾਰੀਆਂ ਚਲਾਤੀਆਂ ਨੇ ਕਿ ਜਿਹੜੇ ਟੈਂਕੀਆਂ ਵਾ ਉਹ ਪੂਰੀਆਂ ਫੁੱਲ ਹੋ ਜਾਣ ਤੇ ਰਾਤ ਨੂੰ ਕੋਈ ਵੀ ਸਾਡੀ ਜਿਹੜੀ ਗਾਂ ਆ, ਹੀਫਰ ਪਸ਼ੂ ਸਾਡੇ ਕੋਈ ਪਿਆਸਾ ਨਾ ਰਹਿ ਜਾਵੇ। ਸੋ ਸ਼ਾਮ ਨੂੰ ਵੀ ਇੱਕ ਰਾਉਂਡ ਬਹੁਤ ਜ਼ਰੂਰੀ ਹੁੰਦੀ ਆ ਫਾਰਮ ਤੇ। ਸਪੈਸ਼ਲ ਮਿਲਣ ਆਈ ਆ। ਹਾਈ ਲਾਡੋ।
ਕਮ ਔਨ ਮੁੰਦਰੀ। ਇਹ ਸੁੰਦਰੀ ਦੀ ਬੇਟੀ ਆ, ਨਾਮ ਇਹਦਾ ਮੁੰਦਰੀ। ਸੁੰਦਰੀ ਜੋ ਗੁਰਲੈਂਡੋ ਆ ਸਾਡੀ, ਔਰ ਇਹਦਾ ਨਾਮ ਮੁੰਦਰੀ ਆ। ਬਾਏ। ਚਲੋ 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 ਚਲੋ, ਆਪਣੀ ਟੀਐਮਆਰ ਖਾਓ। ਤੇ ਇੱਧਰਲੀ ਸਾਈਡ ਸਾਰੀ ਟੀਐਮਆਰ ਹੋ ਚੁੱਕੀ ਆ ਤੇ ਗਾਵਾਂ ਖਾ ਰਹੀਆਂ ਨੇ ਪੂਰੀ ਮਸਤੀ ਦੇ ਨਾਲ। ਇਹ ਸਾਰੀਆਂ ਹੀਫਰਾਂ ਸਾਡੀਆਂ, ਪ੍ਰੈਗਨੈਂਟ ਹੀਫਰਾਂ, ਔਰ ਇਹ ਸਾਡੇ ਕਾਫ ਗਰੋਵਰ ਇੱਧਰਲੀ ਸਾਈਡ ਤੇ। ਇਸ ਵਾਰ ਕਾਫ ਗਰੋਵਰ ਪੂਰੀ ਰੌਣਕ ਆ ਫਾਰਮ ਤੇ। ਇਹ ਇੱਧਰ ਦੀਆਂ ਗਾਵਾਂ ਜਿਹੜੀਆਂ ਅਸੀਂ ਡਰਾਈ ਕਰ ਰਹੇ ਹਾਂ ਤੇ ਇੱਧਰ ਦੀਆਂ ਗਾਵਾਂ ਜਿਹੜੀਆਂ ਡਰਾਈ ਹੋ ਚੁੱਕੀਆਂ ਨੇ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ। ਇਹੋ ਜਿਹੀਆਂ ਡੇਅਰੀ ਫਾਰਮ ਨਾਲ ਰਿਲੇਟਡ ਹੋਰ ਵੀਡੀਓ ਵੇਖਣ ਵਾਸਤੇ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ।